ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਦੋ ਤਾਂ ਬਾਈ ਕੋਲ ਕੱਟੀਆਂ ਨੇ ਜੀ ਮੋਹਰਾ ਦੀਆਂ, ਇੱਕ ਵੱਛੀ ਆ, ਛੋਟਾ ਬੱਚਾ ਹੀ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਜੰਟ ਸਿੰਘ ਆ, ਸ਼ਹਿਰ ਮੋਗਾ, ਬੋਨਾ ਚੌਂਕ ਵੀ ਲੱਗ ਗਈ ਆਪਾਂ ਨੂੰ ਤੇ ਆ ਚੜੈਕ ਚੌਂਕ ਵੀ ਲੱਗ ਗਈ ਆ।
ਠੀਕ ਹੈ ਵੀਰੇ, ਤਿੰਨ ਨਾਗ ਆ ਜੀ ਅੱਜ।
ਹਾਂਜੀ ਹਾਂਜੀ ਹਾਂਜੀ।
ਇੱਕ ਨੰਬਰ ਕੱਟੀ ਤੋਂ ਸ਼ੁਰੂ ਕਰਾਂਗੇ ਬਾਈ। ਉਮਰ ਕਿੰਨੀ ਆ ਬੱਚੇ ਦੀ ਇਹਦੀ?
ਇਹ ਹੈਗੀ ਆ ਜੀ ਇੱਕ ਸਾਲ ਦੀ।
ਪੂਰੇ ਸਾਲ ਦੀ।
ਹਾਂਜੀ, ਦੰਦੋਂ ਖੀਰੀਆਂ ਹੋਣਗੀਆਂ ਜਮਾਂ।
ਦੰਦੋ ਗਾਰੰਟੀ ਆ, ਜੇ ਕਿਸੇ ਦਾ ਦੰਦ ਡਿੱਗਿਆ ਮਿਲ ਜੇ
ਹਾਂ ਹਾਂ, ਫੁੱਲ। ਗੱਲ ਹੀ ਕੋਈ ਨਹੀਂ, ਆਪਾਂ ਬੈਠੇ।
ਜ਼ਿੰਮੇਵਾਰੀ ਆ, ਇੱਥੋਂ ਨਾ ਗੇੜਾ ਵੱਜੇ ਕਿਸੇ ਦਾ,
ਹਾਂ, ਮੈਂ ਕਹਿੰਦਾ ਇੱਥੋਂ ਨਹੀਂ ਵੱਜਦਾ। ਜਦੋਂ ਆਪਾਂ ਕੱਟੀ ਲੈਂਦੇ ਆ, ਪਹਿਲਾਂ ਮੈਂ ਕੱਟੀ ਵੱਛੀ ਲਵਾਂ, ਮੂੰਹ 'ਚ ਹੀ ਹੱਥ ਪਾਉਣਾ ਨਾ ਪਸ਼ੂ ਦੇ, ਸੌਦਾ ਉਸ ਹਿਸਾਬ ਨਾਲ ਕਰੀਦਾ।
ਸੌਦਾ ਬਾਅਦ ਚ ਕਰੀਦਾ। ਠੀਕ ਆ। ਤੇ ਫੋੜ ਸ਼ਾਂਕ ਕੋਈ ਵੀ ਨਹੀਂ ਬਾਈ।
ਨਾ ਜੀ ਨਾ ਨਾ, ਦਵਾਨੀ ਦੀ ਨਹੀਂ।
ਝੋਲੀ ਦਿਖਾ ਦੀ।
ਝੋਲੀ ਤਾਂ ਬਹੁਤ ਵਧੀਆ ਕੱਟ ਇਹਦਾ।
ਲਓ ਜੀ, ਚੈੱਕ ਕਰ ਸਕਦੇ ਹੋ ਝੋਲੀ, ਐਨ ਕੱਲਾ ਕੱਲਾ ਥਣ ਨਿਖੜਮਾ।
ਹੂੰ, ਬਰਾੜ ਸਾਹਿਬ ਸਿੰਗੇ ਸੁੰਗੇ ਵਿਖਾਓ, ਬੂਥੀ ਵਿਖਾਓ ਕੱਟੀ ਦੇ।
ਹੂੰ, ਸਿੰਗੀ ਵੀ ਗੋਲ ਕਰਦੀ ਆਉਂਦੀ ਆ ਹਨਾ ਬਾਈ।
ਇਹ ਤਾਂ ਨਾ ਹਜੇ ਨਵਾਈਆਂ ਨੂਈਆਂ ਨਹੀਂ ਆ, ਇਹ ਆਈਆਂ ਨੂੰ ਇਹਨਾਂ ਨੂੰ ਹੋ ਗਿਆ ਅੱਧਾ ਕੁ ਘੰਟਾ।
ਹੂੰ,
ਪੱਠੇ ਲਿਆ ਸੀ ਮੈਂ ਪਾਏ ਆ ਹੁਣ ਹੀ।
ਅੱਛਾ, ਹੁਣੇ ਹੀ ਆਈਆਂ ਜਾਣੀ ਮੇਰੇ ਮੂਹਰੇ ਹੀ ਆਈਆਂ।
ਹਾਂ, ਤੁਹਾਨੂੰ ਤਾਂ ਹੀ ਤਾਂ ਉਸ ਹਿਸਾਬ ਨਾਲ ਫੋਨ ਲਾਇਆ ਤੇ ਨੇੜੇ ਹੀ ਆ, ਮੈਂ ਕਿਹਾ ਆ ਜਾਓ ਫਿਰ।
ਠੀਕ ਆ ਵੀਰੇ। ਤੇ ਕੋਈ ਸੀਮਾ ਰਿਕਾਰਡ ਮਿਲਿਆ ਹੋਵੇ ਕੋਈ, ਐਵੇਂ ਕਹਿ ਦਈਏ ਬਈ ਫਲਾਨੇ ਬੱਲ ਦੀ ਆ।
ਉਹ ਕਾਹਦੇ ਪਿੱਛੇ ਬਰਾੜ ਸਾਹਿਬ, ਪਹਿਲਾਂ ਸਟਰਾ ਇਕੱਠੇ ਕਰਕੇ ਲਿਆਉਂ, ਕਿਸੇ ਤੋਂ ਫੜੂੰਗਾ ਵੀਰ ਭਰਾ ਤੋਂ, ਫੇਰ ਆਪਾਂ ਕਵਾਂਗੇ ਵੀ ਇਹਦੀ ਆ ਉਹਦੀ ਆ।
ਹੂੰ
ਲੋੜ ਹੀ ਨਹੀਂ ਆਪਾਂ ਨੂੰ, ਆਪਣਾ ਹੀ ਵਿਕ ਜਾਂਦੇ।
ਹੂੰ, ਠੀਕ ਆ, ਆਪਦੀ ਸਮਝ ਨਾਲ ਲੈ ਲੈ।
ਹਾਂ, ਜਿੱਦੇ ਕੋਈ ਰਿਕਾਰਡ ਹੋਇਆ ਕਿਸੇ ਦਾ ਪ੍ਰੋਪਰ ਤਿੰਨਾਂ ਪੀੜ੍ਹੀਆਂ ਦਾ ਪਤਾ ਹੋਇਆ, ਉਹ ਦੇਵਾਂਗੇ ਵੀ।
ਹਾਂ, ਠੀਕ ਆ।
ਪਰ ਐਵੇਂ ਹੁਣ ਮੈਂ ਕਿਤੋਂ ਸਟਰੋ ਚੱਕ ਕੇ ਲਿਆਵਾਂ ਵੀ ਐਮ ਉਨੱਤੀ ਦੀ ਆ।
ਹੂੰ, ਸਹੀ ਗੱਲ ਆ।
ਜੋ ਕੱਟੀ ਬਹੁਤ ਸੋਹਣੀ, ਨਵਾ ਧਵਾ ਕੇ ਰੰਗ ਰੂਪ ਪੂਰਾ ਬਣ ਜਾਣਾ ਉਹਦਾ।
ਤੋਰ ਕੇ ਦਿਖਾ ਦੇ ਵੀਰੇ ਇਹਨੂੰ। ਚੰਗ ਭੱਜਣਗੇ ਤੋਰੇ ਦੀਆਂ ਓਕੇ ਆ, ਕੋਈ ਲੰਗ ਸ਼ੰਗ ਦੀ ਫੁੱਲ ਗਾਰੰਟੀ ਆ।
ਤੋਰ ਕੇ ਬਰਾੜ ਸਾਹਿਬ ਭੱਜਣ ਜੇ ਗਿਆ, ਆਈਆਂ ਹੀ ਆ ਜੇ। ਜੋ ਜੋ ਦੱਸਿਆ ਹੋਊਗਾ ਉਹ ਚ ਕੋਈ ਗਲਤ ਹੋਵੇ, ਆਉਣ ਜਾਣ ਦਾ ਕਿਰਾਇਆ ਕੋਈ ਵੀਰ ਭਰਾ ਕਿਤੋਂ ਵੀ ਆਉਂਦਾ ਟਾਈਮ ਖਰਾਬ ਕਰਕੇ ਮੈਂ ਬੈਠਾ, ਕੁਛ ਵੀ ਹੋਵੇ।
ਹੂੰ, ਜੇ ਲੰਗ ਮਾਰ ਜੇ, ਕਿਉਂਕਿ ਮੇਨ ਗੱਲ ਤੋਰਨ ਦਾ ਮਕਸਦ ਆਪਣਾ ਇਹੀ ਹੁੰਦਾ ਬਈ ਲੰਗ ਤਾਂ ਨਹੀਂ ਮਾਰਦੀ ਪੈਰ ਨਾਲ।
ਹਾਂ ਹਾਂ, ਇਹ ਨਾ ਬਰਾੜ ਸਾਹਿਬ ਆਈਆਂ, ਇਹ ਕੱਟੀਆਂ ਦਾ ਐ ਹੁੰਦਾ ਦੋ ਕੁ ਦਿਨ ਤੱਕ ਕੰਧਾਂ ਕੁੰਧਾਂ ਜੀ ਵੱਜਦੀਆਂ ਰਹਿੰਦੀਆਂ ਹੁੰਦੀਆਂ।
ਇਹ ਤਾਂ ਗੱਲ ਹੈਗੀ ਆ, ਇਹ ਤਾਂ ਛਾਲਾਂ ਮਾਰ, ਬਾਕੀ ਬੱਚੇ ਆ ਯਾਰ ਸ਼ਰਾਰਤ ਕਰਦੇ ਹੁੰਦੇ ਆ।
ਹਾਂ, ਬੱਚੇ ਆ ਨਾ ਡਰ ਜਾਂਦੇ ਆ। ਹਾਂਜੀ,
ਜਿਹੜਾ ਦੋ ਨੰਬਰ ਨਾਗ ਆ ਬਾਈ, ਇਹਦੀ ਕਿੰਨੀ ਕੁ ਉਹਦਾ ਮੁੱਲ ਰਹਿ ਗਿਆ ਕਿ ਜੋੜੇ ਦਾ ਕਰਨਾ?
ਨਹੀਂ ਜੋੜੇ ਦਾ ਹੀ ਕਰਨਾ ਹੀ ਆਪਾਂ।
ਠੀਕ ਆ। ਆ ਦੋ ਨੰਬਰ ਇਹਦੀ ਉਮਰ ਕਿੰਨੀ ਆ ਜੀ?
ਇੱਧਰ ਦੇਖੋ, ਇਹਦੀ ਹੈਗੀ ਆ ਦੋ ਕੁ ਮਹੀਨੇ ਵੱਧ।
ਠੀਕ ਆ, ਇਹ ਹੈਗੀ ਆ ਚੌਦਾਂ ਕੁ ਮਹੀਨਿਆਂ ਦਾ।
ਇਹ ਨਾ ਸੇਵਾ ਸੂਆ, ਹਾਂ ਸੇਵਾ ਸੂਆ ਗਾਹਲੇ ਬੰਦੇ ਹੈ ਨਹੀਂ, ਜਾਂ ਵੇਲੋ ਪੱਠੇ ਪੁੱਠੇ ਪਾਏ ਹੁਣ ਚੱਕੇ ਆ ਕੇ ਆਉਂਦੀਆਂ ਨਹੀਂ।
ਹੂੰ, ਸੇਵਾ ਵਾਲੇ ਪੱਖ ਤੋਂ ਗਈ ਵੀ ਆ।
ਜਮਾਂ ਕਾਲੀ ਪੂਛ ਹੈ ਇਹਦੀ। ਹੁਣ ਲੈ ਇਹਨੂੰ ਕਹਿ ਦਈਏ ਵੀ ਆਹ ਸਾਹਣ ਦੀ ਆਹ ਸਾਹਣ ਦੀ, ਫਾਇਦਾ ਨਹੀਂ ਹੈਗਾ।
ਹੂੰ, ਕਾ ਪੂਛ ਕਾਲੀ ਆ, ਫਾਇਦਾ ਨਹੀਂ ਕੋਈ ਜੀ। ਹਾਂ,
ਇਹ ਤਾਂ ਬਸ ਇਹਨੂੰ ਦੋ ਬੋਰੀਆਂ ਫੀਡ ਦੀਆਂ, ਛਾਗੀ ਤੇ ਕੱਟੀ ਦਾ ਕੱਦ ਬਹੁਤ ਆ, ਬੂਥੀ ਕੰਨ ਕੁੰਨ ਬਹੁਤ ਲੰਮੇ।
ਹੂੰ, ਬੂਥ ਬੜਾ ਲੰਮਾ ਹੈ ਨਾ ਬਾਈ ਇਹਦਾ।
ਹਾਂਜੀ ਹਾਂ,
ਜਾਣੀ ਚੀਜ਼ ਤਾਂ ਚੰਗੀ ਆ ਪਰ ਸਾਂਭੀ ਨਹੀਂ ਬਾਈ ਅਗਲਿਆਂ ਨੇ। ਜਿਹੜੇ ਆ ਪੈਠ ਬੜਾ ਇਹਦਾ ਗੋਲ ਹੋ ਜਾਣਾ ਜੇ ਸੰਭਾਈ ਹੋ ਜੇ ਇਹਦੀ।
ਸਾਂਭੀ ਨੀ ਗੀ ਇਹਦਾ ਦੋ। ਬਿਲਕੁਲ ਜੀ ਬਿਲਕੁਲ,
ਪਰ ਆਏ ਆ ਜੇ ਸਾਂਭੀ ਹੁੰਦੀ ਫਿਰ ਕੱਲੀ ਦੇ ਪੰਜਾਹ ਮੰਗਣਾ ਸੀ ਅਗਲੇ ਨੇ।
ਰੌਲਾ ਤਾਂ ਆਹੀ ਆਣਾ ਜੀ ਫਿਰ।
ਹੁਣ ਉਹ ਜਮ
ਆਪਣੇ ਆਪਣਾ ਭਾਅ ਵੀ ਜਿਵੇਂ ਕਹਿੰਦੇ ਹੁੰਦੇ ਆ, ਇੱਡਾ ਕੀ ਹੁੰਦਾ ਨਾ।
ਕਿੱਡਾ ਫੀਡ ਦੀਆਂ ਬੋਰੀਆਂ ਹੀ ਆ।
ਹਾਂ, ਵੀ ਆਪਾਂ ਨੂੰ ਕੋਈ ਕਾਹਲੀ ਨਹੀਂ ਹੁੰਦੀ ਵੀ ਦਸ ਲਿਆ ਕੇ ਰੋਜ਼ ਦਸ ਹੀ ਵੇਚਣੀਆਂ।
ਹੂੰ,
ਕੋਈ ਮਿਲ ਗਈ ਭਾਅ ਸਰ ਲੈ ਲਈ, ਨਹੀਂ ਇੰਡਾ ਕੋਈ ਆਪਾਂ ਬਾਹਲਾ ਨਹੀਂ ਕਰਦੇ।
ਬਾਹਲਾ ਲਾਲਚ ਨਹੀਂ ਕਰੀਦਾ।
ਨਾ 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 ਨਾ
ਫਿਰ ਜੋੜੇ ਦੀ ਕੀਮਤ ਜਾਇਜ਼ ਕਰੀ ਹੁਣ, ਐਵੇਂ ਨਾ ਬਾਹਲਾ ਨਾ ਕਰ ਲਈ।
ਨਾ ਨਾ, ਜੋੜਾ ਮੈਂ ਕਹਿੰਦਾ ਜਮਾਂ ਹੀ ਜਾਇਜ਼, ਜਿਹੜੇ ਆਪਾਂ ਮੰਗ ਲਏ ਉਦੋਂ ਆਪਾਂ ਘੱਟ ਨਹੀਂ ਕਰਨੇ।
ਹੂੰ ਹੂੰ ਹੂੰ
ਠੀਕ ਹੈ ਜੀ, ਜੋੜਾ ਆਪਾਂ ਤੀਹ ਹਜ਼ਾਰ ਦਾ ਦੇਣਾ, ਕੱਲੀ ਕੱਲੀ ਆਪਾਂ ਕੱਟੀ ਨਹੀਂ ਦੇਣੀ।
ਅੱਛਾ, ਜੋ ਜੋੜਾ ਹੀ ਦੇਣਾ, ਕੱਲੀ ਤਾਂ ਫਿਰ ਮਹਿੰਗੀ ਪੈ ਜੂਗੀ ਕੰਮ,
ਹਾਂ, ਹੁਣ ਇਦੋਂ ਥੱਲੇ ਵੇਖ ਲਓ ਕੀ ਆ ਹੈਗਾ ਕੁਛ। ਹਾਂ, ਕੱਲੀ ਤਾਂ ਫਿਰ ਮਹਿੰਗੀ ਪੈ ਜੂਗੀ, ਨਹੀਂ ਕੱਲੀ ਦੇਣੀ ਵੀ ਨਹੀਂ, ਇਕੱਠੀਆਂ ਹੀ ਆਈਆਂ ਵਾ ਤੇ ਇਕੱਠੀਆਂ ਹੀ ਦੇਣੀਆਂ।
ਦੇਣੀ ਵੀ ਨਹੀਂ। ਹੂੰ ਠੀਕ ਆ,
ਹਾਂਜੀ, ਥਣ ਚਾਰ ਚਾਰ ਹੋਣਗੇ, ਅੱਖਾਂ ਦੰਦ।
ਤੀਹ ਹਜ਼ਾਰ ਦੀਆਂ ਦੇ ਦਾਂਗੇ, ਮੰਦੇ ਘਰ ਦੀਆਂ ਨੇ, ਤੀਹ ਹਜ਼ਾਰ ਦੀ ਇੱਕ ਕੱਟੀ ਮਿਲਦੀ ਆ।
ਰੌਲਾ ਤਾਂ ਇਹੀ ਆਣਾ ਹੀ ਫਿਰ ਹੁਣ ਗਾਂਹ ਬਸ ਜਿਵੇਂ ਕਹਿੰਦੇ ਭੰਨ ਘਾੜ ਕੇ ਲਈਆਂ ਹੁੰਦੀਆਂ।
ਥੋੜਾ ਜਿਹਾ। ਹੂੰ ਚਲੋ ਜੇ ਮੰਦੇ ਦੇ ਰਹੇ ਤਾਂ ਲਈਆਂ ਵੀ ਆਪਣੇ ਮੰਦੇ 'ਚ ਹੀ ਆ, ਇਹ ਤਾਂ ਗੱਲ ਹੈਗੀ ਆ ਬਈ, ਇਹ ਨਹੀਂ ਤੇਜ਼ੀ 'ਚ ਲੈ ਲਈਆਂ ਤੇ ਆਪਾਂ ਮੰਦੇ 'ਚ।
ਹਾਂ ਬਿਲਕੁਲ ਬਿਲਕੁਲ, ਉਸ ਹਿਸਾਬ ਨਾਲ ਹੋ ਜਾਂਦਾ ਜੀ। ਉਹ ਰੁਪਈਆ ਹਜ਼ਾਰ ਪੰਦਰਾਂ ਸੌ ਜੋੜੇ 'ਚ ਬਚ ਗਿਆ ਥੋੜਾ।
ਬਹੁਤ ਆ, ਚਲੋ ਦਿਹਾੜੀ ਬਣ ਜੂਗੀ।
ਹਾਂ, ਦਿਹਾੜੀ ਬਣ ਜਾਂਦੀ ਹੈ।
ਠੀਕ ਆ। ਤੇ ਬਈ ਆ ਵੱਛੀ ਇਹ ਥੋੜੀ ਯਾਰ ਸਾਂਭੀ ਇਹ ਵੀ ਨਹੀਂ ਕਿਸੇ ਦੀ ਹਨਾ।
ਇਹ ਇਹ ਨਾ ਸਾਂਭ ਸੰਭਾਈ ਜੀ ਦੀ ਘੱਟ ਆ ਇਹ ਵੀ, ਤੇ ਇਹਦਾ ਦੂਜਾ ਦੇ ਵੀ ਦੇ ਦਾਂਗੇ ਆਪਾਂ, ਕੋਈ ਵੀਰ ਭਰਾ ਕੇ ਨੇ ਫੋਨ ਲਾਇਆ, ਫੋਨ ਤੇ ਕਰ ਲਾਂਗੇ ਇਹਦਾ ਵੀ।
ਹੂੰ ਸੇਵਾ ਦੇ ਤੌਰ ਤੇ
ਹਾਂਜੀ ਹਾਂ, ਸੇਵਾ ਤੌਰ ਤੇ ਬਰੀਡ ਬਰੂਡ ਦੀ ਬਹੁਤ ਚੰਗੀ ਵੱਛੀ ਹੈ।
ਕਿੰਨੇ ਲੈਣੇ ਆ ਫਿਰ ਇਹਦੇ?
ਪੈਂਤੀ ਕੁ ਸੌ ਦੀ ਦੇ ਦਾਂਗੇ,
ਚੱਲ ਤਿੰਨ ਹਜ਼ਾਰ ਦੇ ਦੇ ਦੀ।
ਕਰ ਲਾਂਗੇ ਮੌਕੇ ਤੇ ਵਾਧਾ ਘਾਟਾ, ਜੇ ਵੀਰ ਦੇ ਪਸੰਦ ਆਈ ਤਾਂ ਵੇਖ ਲਾਂਗੇ।
ਠੀਕ ਆ, ਠੀਕ ਆ ਵੀਰੇ।
ਹਾਂ, ਨਹੀਂ ਤਾਂ ਤੁਰੀ ਫਿਰੂਗੀ।
ਇਹਦੇ ਫੋੜ ਛਾਂਗ ਤਾਂ ਹੈ ਨਹੀਂ ਕੋਈ?
ਹਾਂਜੀ ਹਾਂਜੀ, ਨਾ ਨਾ ਨਾ, ਕਿਸੇ ਦੇ ਨਹੀਂ, ਫੋੜ ਸ਼ਾਂਗ ਸਭ ਕੁਝ ਓਕੇ ਆ ਜਮਾਂ।
ਠੀਕ ਠੀਕ ਆ। ਬਾਕੀ ਨੰਬਰ ਹੂੰ
ਹਾਂ, ਇੱਕ ਬਰਾੜ ਸਾਹਿਬ ਆਪਣੀ ਬੇਨਤੀ ਆ ਵੀ ਨਾ ਆਪਾਂ WhatsApp ਤੇ ਵੀਡੀਓ ਪਾਉਣੀ ਕਿਸੇ ਵੀਰ ਭਰਾ ਨੂੰ, ਨਾ ਜੋੜੇ ਚ ਕੱਲੀ ਕੱਲੀ ਕੱਟੀ ਦੇਣੀ ਹੈ।
ਹੂੰ
ਇਹ ਆਪਣੇ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਵੀਰ ਨੂੰ ਪਸੰਦ ਆ ਮੇਰਾ ਵੀਰ ਉਹੀ ਫੋਨ ਲਾਵੇ।
ਹੂੰ ਹੂੰ ਠੀਕ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਠੀਕ।
ਧੰਨਵਾਦ।